ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਪੁਲਿਸ ਦੇ ਵੱਲੋਂ ਇੱਕ ਅਜਿਹੇ ਗਿਰੋਹ ਦਾ ਪਰਦਾਫਾਸ਼ ਕੀਤਾ ਗਿਆ। ਇਹ ਨੌਜਵਾਨ ਜਿਹੜੇ ਨੇ ਉਹ ਗੱਡੀਆਂ ਦੇ ਵਿੱਚੋਂ ਚੋਰੀਆਂ ਕਰਦੇ ਸਨ, ਤਾਂ ਪੁਲਿਸ ਨੇ ਇਸ ਗਿਰੋਹ ਦਾ ਪਰਦਾਫਾਸ਼ ਕਰਦੇ ਹੋਏ ਦੋ ਜਣਿਆਂ ਨੂੰ ਗ੍ਰਿਫਤਾਰ ਕਰ ਲਿਆ। ਦਰਅਸਲ ਢਾਬੇ ਤੇ ਖੜੀ ਗੱਡੀ ਦਾ ਸ਼ੀਸ਼ਾ ਤੋੜ ਕੇ ਉਸ ਵਿੱਚੋਂ ਗਹਿਣੇ ਤੇ ਨਗਦੀ ਕੱਢਣ ਵਾਲਿਆਂ ਨੂੰ ਪੁਲਿਸ ਨੇ ਕਾਬੂ ਕਰ ਲਿਆ। ਮੂੰਹ ਢੱਕ ਕੇ ਖੜੇ ਇਹ ਸੋਹਣੇ ਜਵਾਨ ਗੱਭਰੂ ਜਿਹੜੇ ਨੇ ਉਹ ਚੋਰੀਆਂ ਕਰਦੇ ਸੀ। ਦਰਅਸਲ ਬੀਤੇ ਦਿਨੀ ਕਸਬਾ ਧਨੌਲਾ 'ਚ ਚੰਡੀਗੜ੍ਹ ਬਠਿੰਡਾ ਨੈਸ਼ਨਲ ਹਾਈਵੇ ਤੇ ਬਣੇ ਇੱਕ ਢਾਬੇ ਤੇ ਖੜੀ ਕਾਰ 'ਚੋਂ ਲੱਖਾਂ ਰੁਪਏ ਦੇ ਗਹਿਣੇ ਚੋਰੀ ਕਰਨ ਵਾਲੇ ਦੋ ਜਣਿਆਂ ਨੂੰ ਐਸਐਸਪੀ ਬਰਨਾਲਾ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਟੀਮ ਨੇ ਕਾਬੂ ਕਰ ਲਿਆ। ਇਸ ਬਾਬਤ ਜਾਣਕਾਰੀ ਦਿੰਦੇ ਹੋਏ ਡੀਐਸਪੀ ਨੇ ਦੱਸਿਆ ਕਿ ਚਾਰ ਦਸੰਬਰ ਨੂੰ ਇੱਕ ਪਰਿਵਾਰ ਜਿਹੜਾ ਹੈ ਉਹਨਾਂ ਨੇ ਸ਼ਿਕਾਇਤ ਦਰਜ ਕਰਵਾਈ ਕਿ ਪਾਰਕਿੰਗ ਦੇ ਵਿੱਚ ਉਹਨਾਂ ਦੀ ਗੱਡੀ ਖੜੀ ਸੀ। ਗੱਡੀ ਦਾ ਪਿਛਲਾ ਸ਼ੀਸ਼ਾ ਤੋੜ ਕੇ ਦੋ ਛੋਟੇ ਬੈਗ, ਜਿਸ ਵਿੱਚ ਉਹਨਾਂ ਦੀ ਕੁੜੀ ਦੇ ਗਹਿਣੇ, ਚਾਰ ਸੋਨੇ ਦੇ ਸਿੱਕੇ, ਦੋ ਗੋਲਡ ਸੈੱਟ ਲੇਡੀਜ਼ ਵਾਲੇ, ਇੱਕ ਰੂਬੀ ਦਾ ਨੈਕਲੇਸ, ਚਾਰ ਗੋਲਡ ਰਿੰਗ ਜਿਹੜੀਆਂ ਨੇ ਉਹ ਕੱਢ ਲਈਆਂ ਗਈਆਂ ਔਰ ਉਸ ਤੋਂ ਇਲਾਵਾ ਤਕਰੀਬਨ ਗੱਡੀ ਦੀ ਡਿੱਗੀ ਦੇ ਵਿੱਚ ਨਗਦੀ ਵੀ ਪਈ ਹੋਈ ਸੀ। ਸਾਰਾ ਸਮਾਨ ਚੋਰੀ ਕਰ ਲਿਆ ਗਿਆ। ਪੁਲਿਸ ਨੇ ਉਕਤ ਵਿਅਕਤੀ ਅ, ਦੇ ਬਿਆਨਾਂ ਦੇ ਆਧਾਰ ਦੇ ਉੱਤੇ ਪਰਚਾ ਦਰਜ ਕਰਕੇ ਇਸ ਮਾਮਲੇ ਨੂੰ ਟਰੇਸ ਕਰਨਾ ਸ਼ੁਰੂ ਕਰ ਦਿੱਤਾ, ਤਾਂ ਇਹਨਾਂ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਪੁਲਿਸ ਦੇ ਵੱਲੋਂ ਇਹਨਾਂ ਦੀ ਪੁੱਛਗਿੱਛ ਵੀ ਕੀਤੀ ਜਾ ਰਹੀ ਹੈ। ਇਹਨਾਂ ਤੇ ਪਹਿਲਾਂ ਵੀ ਕਈ ਮਾਮਲੇ ਦਰਜ ਨੇ ਤੇ ਹੁਣ ਦਰਜਨਾਂ ਦੇ ਕਰੀਬ ਇਹਨਾਂ ਦੇ ਵੱਲੋਂ ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਚੁੱਕਿਆ ਹੈ, ਜਿੱਥੇ ਕਿ ਇਹ ਗੱਡੀਆਂ ਦੇ ਸ਼ੀਸ਼ੇ ਭੰਨ ਕੇ ਨਗਦੀ, ਗਹਿਣੇ ਤੇ ਹੋਰ ਜ਼ਰੂਰੀ ਸਮਾਨ ਚੋਰੀ ਕਰਦੇ ਸਨ।
ਇਹ ਪਿਛਲੇ ਕਾਫੀ ਸਮੇਂ ਤੋਂ ਹਾਈਵੇ ਦੇ ਉੱਤੇ ਜਿਹੜੇ ਢਾਬੇ ਨੇ ਜਾਂ ਰੈਸਟੋਰੈਂਟਸ ਨੇ, ਉਹਨਾਂ ਦੇ ਉੱਤੇ ਇਹ ਵਾਰਦਾਤਾਂ ਹੋ ਰਹੀਆਂ ਸੀ। ਬਰਨਾਲੇ ਦੇ ਵਿੱਚ, ਬਰਨਾਲੇ ਦੇ ਆਸ-ਪਾਸ ਜਿਹੜਾ ਚੰਡੀਗੜ੍ਹ ਬਠਿੰਡਾ ਹਾਈਵੇ ਹੈ, ਕਾਫੀ ਥਾਵਾਂ 'ਤੇ ਜਿਹੜੇ ਵੱਡੇ ਢਾਬੇ ਜਾਂ ਰੈਸਟੋਰੈਂਟਸ ਨੇ, ਉੱਥੇ ਵਾਰਦਾਤਾਂ ਹੋ ਰਹੀਆਂ ਸੀ ਕਿ ਜਿਹੜੇ ਕਿ ਟੂਰਿਸਟ ਜਾਂ ਰਾਹਗੀਰ ਉੱਥੇ ਢਾਬੇ 'ਤੇ ਰੁਕੇ ਹੋਏ ਨੇ, ਉਹਨਾਂ ਦੀਆਂ ਗੱਡੀਆਂ ਦੇ ਪਿੱਛੋਂ ਸ਼ੀਸ਼ੇ ਤੋੜ ਕੇ ਅਤੇ ਉਹਨਾਂ ਦੇ ਵਿੱਚੋਂ ਜਿਊਲਰੀ ਜਾਂ ਬੈਗਸ ਜਾਂ ਹੋਰ ਕੈਸ਼ ਵਗੈਰਾ ਚੋਰੀ ਕਰਨ ਦੀਆਂ ਵਾਰਦਾਤਾਂ ਆ ਰਹੀਆਂ ਸੀ ਸਾਹਮਣੇ, ਜੋ ਕਈ ਢਾਬਿਆਂ 'ਤੇ ਹੋਈਆਂ ਸੀ, ਜਿਹਦੇ ਕਰਕੇ ਸਾਡੀ ਜਿਹੜੀ ਟੀਮਸ ਜਿਹੜੀਆਂ ਵੱਖ-ਵੱਖ ਲੱਗੀਆਂ ਹੋਈਆਂ ਸੀ। ਇਸੇ ਤਰ੍ਹਾਂ ਦੀ ਇੱਕ ਵਾਰਦਾਤ ਚਾਰ ਦਸੰਬਰ ਦੋ ਹਜ਼ਾਰ ਚੌਵੀ ਨੂੰ ਬਰਨਾਲਾ ਤੋਂ ਜਦੋਂ ਆਪਾਂ ਸੰਗਰੂਰ ਨੂੰ ਜਾਂਦੇ ਹਾਂ, ਧਨੌਲਾ ਥਾਣੇ ਦੇ ਏਰੀਏ ਦੇ ਵਿੱਚ ਰਜਵਾੜਾ ਢਾਬੇ ਦੇ ਉੱਤੇ ਇਹ ਵਾਰਦਾਤ ਹੋਈ ਸੀ, ਜਿਹਦੇ ਵਿੱਚ ਕਿ ਇੱਕ ਪਰਿਵਾਰ ਜਿਹੜੇ ਦਿਲਬਾਗ ਸਿੰਘ ਵਾਸੀ ਮੋਹਾਲੀ, ਇਹ ਚੰਡੀਗੜ੍ਹ ਤੋਂ ਸਫ਼ਰ ਕਰ ਰਹੇ ਸੀ। ਇਹਨਾਂ ਦੀ ਬੇਟੀ ਜੋ ਕਿ ਆਈ ਏਅਰ ਫੋਰਸ ਦੇ ਵਿੱਚ ਸਕੁਆਡਰਨ ਲੀਡਰ ਨੇ, ਉਹਨਾਂ ਨੂੰ ਇਹ ਛੱਡਣ ਵਾਸਤੇ ਜਾ ਰਹੇ ਸੀ ਅਤੇ ਰਜਵਾੜੇ ਢਾਬੇ ਦੇ ਉੱਤੇ ਚਾਹ ਪੀਣ ਲਈ ਰੁਕੇ ਸੀ। ਇਹਨਾਂ ਦੀ ਗੱਡੀ ਸਕੋਰਪੀਓ ਜੋ ਕਿ ਇਹਨਾਂ ਨੇ ਬਾਹਰ ਪਾਰਕ ਕੀਤੀ ਹੋਈ ਸੀ, ਜਦੋਂ ਇਹਨਾਂ ਨੇ ਵਾਪਸ ਆ ਕੇ ਦੇਖਿਆ ਤਾਂ ਉਹ ਗੱਡੀ ਦਾ ਪਿੱਛੋਂ ਜਿਹੜਾ ਸ਼ੀਸ਼ਾ ਟੁੱਟਿਆ ਹੋਇਆ ਸੀ।
ਅਤੇ ਇਹਨਾਂ ਦੇ ਦੋ ਬੈਗਸ ਜਿਹਦੇ ਵਿੱਚ ਕਾਫੀ ਜ਼ਿਆਦਾ ਇਹਨਾਂ ਦੇ ਜਿਊਲਰੀ, ਸੋਨੇ ਅਤੇ ਚਾਂਦੀ ਦੀ ਜਿਊਲਰੀ ਸੀ, ਉਹ ਉਹਦੇ ਵਿੱਚ ਮਿਸਿੰਗ ਸੀ, ਚੋਰੀ ਕੀਤੀ ਹੋਈ ਸੀ। ਸੋ ਦਿਲਬਾਗ ਸਿੰਘ ਜੀ ਦੇ ਬਿਆਨ ਦੇ ਉੱਤੇ ਮੁਕੱਦਮਾ ਨੰਬਰ ਇੱਕ ਸੌ ਬਹੱਤਰ ਮਿਤੀ ਚਾਰ ਬਾਰਾਂ ਦੋ ਹਜ਼ਾਰ ਚੌਵੀ ਅਧੀਨ ਧਾਰਾ ਤਿੰਨ ਸੌ ਪੰਜ, ਤਿੰਨ ਸੌ ਚੌਵੀ ਚਾਰ ਅਤੇ ਤਿੰਨ ਪੰਜ ਬੀ ਐਨ ਐਸ ਥਾਣਾ ਧਨੌਲਾ ਵਿਖੇ ਜਿਹੜਾ ਦਰਜ ਕੀਤਾ ਗਿਆ। ਸੋ ਇਹ ਮੁਕੱਦਮੇ ਨੂੰ ਟਰੇਸ ਕਰਨ ਲਈ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਸੀ ਅਤੇ ਕੁਛ ਜਿਹੜੇ ਪਹਿਲਾਂ ਵਾਰਦਾਤਾਂ ਹੋਈਆਂ ਸੀ ਉਹਨਾਂ ਤੋਂ ਵੀ ਸਾਡੇ ਕੋਲ ਜਿਹੜੀਆਂ ਇਨਪੁਟਸ ਹੈਗੀਆਂ ਸੀ। ਸੋ ਸਾਡੀਆਂ ਟੀਮਾਂ, ਜਿਹਦੇ ਵਿੱਚ ਕਿ ਸਾਡੇ ਥਾਣਾ ਧਨੌਲਾ ਦੇ ਮੁੱਖ ਅਫਸਰ ਇੰਸਪੈਕਟਰ ਲਖਵੀਰ ਸਿੰਘ, ਇੰਸਪੈਕਟਰ ਗੁਰਜੰਟ ਸਿੰਘ, ਸਾਡੇ ਬਹੁਤ ਹੀ ਕਾਬਲ ਅਤੇ ਮਿਹਨਤੀ ਹੌਲਦਾਰ ਰਣਜੀਤ ਸਿੰਘ ਅਤੇ ਹੌਲਦਾਰ ਜਸਪਾਲ ਸਿੰਘ, ਇਹਨਾਂ ਨੇ ਬਹੁਤ ਹੀ ਜ਼ਿਆਦਾ ਮਿਹਨਤ ਕਰਦੇ ਹੋਏ ਵਿਦਇਨ ਜਿਹੜਾ ਬਾਰਾਂ ਘੰਟਿਆਂ ਦੇ ਵਿੱਚ ਇਹ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ। ਜਿਹੜੇ ਇਹ ਦੋਸ਼ੀ ਨੇ, ਇਹਨਾਂ ਦੀ ਆਇਡੈਂਟੀਫਿਕੇਸ਼ਨ ਹੋਈ ਹੈ ਜੀ, ਉਪਿੰਦਰ ਅਤੇ ਕਾਦਰ, ਇਹ ਦੋਨੋਂ ਭਰਾ ਨੇ, ਵਾਸੀ ਧਮਤਾਨ ਸਾਹਿਬ, ਜ਼ਿਲ੍ਹਾ ਜੀਂਦ, ਹਰਿਆਣਾ ਦੇ ਰਹਿਣ ਵਾਲੇ ਨੇ ਅਤੇ ਅੱਜ ਕੱਲ੍ਹ ਇਹ ਜੀਰਕਪੁਰ ਦੇ ਵਿੱਚ ਇੱਕ ਐਸ ਐਸ ਕੰਪਲੈਕਸ ਦੇ ਵਿੱਚ ਫਲੈਟ ਦੇ ਵਿੱਚ ਰਹਿ ਰਹੇ ਸੀ ਅਤੇ ਰੂਟੀਨਲੀ ਇਹੋ ਜਿਹੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀ ਅਤੇ ਇਹਨਾਂ ਦੇ ਉੱਤੇ ਘਾਤ ਲਾ ਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਅਤੇ ਹੁਣ ਤੱਕ ਦੀ ਤਫਤੀਸ਼ ਦੇ ਵਿੱਚ ਸਾਹਮਣੇ ਆਇਆ ਹੈ ਕਿ ਪਿਛਲੇ ਇਹਨਾਂ ਦੇ ਉੱਤੇ ਪਹਿਲਾਂ ਵੀ ਪਰਚੇ ਦਰਜ ਨੇ ਅਤੇ ਪਿਛਲੇ ਕਾਫੀ ਸਮੇਂ ਤੋਂ ਇਹੋ ਜਿਹੀਆਂ ਵਾਰਦਾਤਾਂ ਨੂੰ ਜਿਹੜੇ ਅੰਜਾਮ ਦੇ ਰਹੇ ਸੀ ਅਤੇ ਜਿਹਦੇ ਵਿੱਚ ਇਹਨਾਂ ਨੇ ਮੰਨਿਆ ਗਾ, ਜਿਹੜੀ ਇਹਨਾਂ ਨੇ ਰੀਸੈਂਟ ਚੋਰੀ ਕੀਤੀ ਸੀ ਰਜਵਾੜਾ ਢਾਬੇ ਤੋਂ, ਉਹਦੇ ਵਿੱਚ ਅਰਾਊਂਡ ਅਠਾਰਾਂ ਆਰਟੀਕਲਸ ਜਿਹੜੇ ਜਿਊਲਰੀ ਦੇ ਅਲੱਗ-ਅਲੱਗ ਆਰਟੀਕਲਸ ਨੇ ਉਹ ਬਰਾਮਦ ਕੀਤੇ ਗਏ ਨੇ। ਜਿਹੜਾ ਮੋਟਰਸਾਈਕਲ ਇਹਨਾਂ ਨੇ ਵਾਰਦਾਤ ਦੇ ਵਿੱਚ ਵਰਤਿਆ ਸੀ, ਹੋਂਡਾ ਯੂਨੀਕੋਰਨ, ਉਹ ਵੀ ਅਸੀਂ ਬਰਾਮਦ ਕੀਤਾ ਅਤੇ ਨਾਲ ਹੀ ਇਹਨਾਂ ਦੇ ਵੱਲੋਂ ਜਿਹੜਾ ਕਾਰਾਂ ਦੇ ਸ਼ੀਸ਼ੇ ਤੋੜਨ ਵਾਸਤੇ ਵਰਤਿਆ ਜਾਣ ਵਾਲਾ ਇੱਕ ਛੋਟਾ ਪੇਚਕਸ ਟਾਈਪ ਇੰਸਟਰੂਮੈਂਟ ਅਤੇ ਹੋਰ ਕੁਛ ਜਿਹੜੇ ਸੋਫਿਸਟੀਕੇਟਡ ਇੰਸਟਰੂਮੈਂਟਸ ਨੇ ਉਹ ਅਸੀਂ ਜਿਹੜਾ ਜਿਹੜੇ ਬਰਾਮਦ ਕੀਤੇ ਨੇ। ਅਤੇ ਹੁਣ ਤੱਕ ਦੀ ਜਿਹੜੀ ਪੁੱਛਗਿੱਛ ਦੇ ਵਿੱਚ ਇਹਨਾਂ ਨੇ ਕਾਫੀ ਸਾਰੀਆਂ ਵਾਰਦਾਤਾਂ ਜਿਹੜੀਆਂ ਨੇ ਕਬੂਲ ਕੀਤੀਆਂ ਨੇ, ਜਿਹਦੇ ਵਿੱਚ ਪਿਛਲੇ ਕੁਝ ਸਮੇਂ 'ਚ ਇਹਨਾਂ ਨੇ ਗੁਰਦੁਆਰਾ ਪਰਮੇਸ਼ਰ ਦਵਾਰ ਸਾਹਿਬ ਦੇ ਲਾਗੇ ਹਵੇਲੀ ਦੇ ਵਿੱਚੋਂ, ਰਜਵਾੜਾ ਢਾਬੇ ਤੋਂ ਹੀ ਦੋ ਵਾਰ, ਇੱਕ ਇਹ ਜਿਹੜੀ ਵਾਰਦਾਤ ਹੋਈ ਹੈ, ਇਸ ਤੋਂ ਪਹਿਲਾਂ ਇੱਕ ਵਾਰ ਇਹਨਾਂ ਨੇ ਇੱਕ ਵਾਰਦਾਤ ਨੂੰ ਅੰਜਾਮ ਦਿੱਤਾ। ਹੰਡਿਆਇਆ ਦੇ ਐਚ ਜੀ ਈਟਨ ਪਲਾਜ਼ਾ ਵਿਖੇ ਇੱਕ ਇਹਨਾਂ ਨੇ ਵਾਰਦਾਤ ਕੀਤੀ ਸੀ। ਇਸੇ ਤਰ੍ਹਾਂ ਹਰਮਨ ਢਾਬਾ ਨੇੜੇ ਜਿਹੜਾ ਬੜਬਰ ਅਤੇ ਬਹਾਦਰਪੁਰ ਦੇ ਨੇੜੇ ਇੱਕ ਢਾਬੇ ਤੋਂ, ਅਤੇ ਇਸੇ ਤਰ੍ਹਾਂ ਕਾਲਾ ਝਾੜ ਟੋਲ ਪਲਾਜ਼ਾ ਪਟਿਆਲੇ ਦੇ ਵਿੱਚ, ਉੱਥੇ ਨੇੜੇ ਤੇੜੇ ਦੇ ਕੁਛ ਢਾਬਿਆਂ ਤੋਂ ਇਹਨਾਂ ਨੇ ਤਿੰਨ ਚਾਰ ਵਾਰਦਾਤਾਂ ਨੂੰ ਅੰਜਾਮ ਦਿੱਤਾ ਸੀ। ਸੋ ਇਹ ਸਾਰੀਆਂ ਵਾਰਦਾਤਾਂ ਦੇ ਬਾਰੇ ਜਿਹੜੀ ਹੈ ਅਸੀਂ ਸੰਬੰਧਿਤ ਥਾਣਿਆਂ ਦੇ ਨਾਲ ਤਾਲਮੇਲ ਕਰ ਰਹੇ ਹਾਂ ਕਿ ਜੇ ਉਹਨਾਂ ਕੋਲ ਜਿਹੜੀਆਂ ਵੀ ਕੰਪਲੇਂਟਸ ਜਾਂ ਐਫ ਆਈ ਆਰਸ ਦਰਜ ਹੋਈਆਂ ਨੇ, ਸੋ that ਇਹਨਾਂ ਤੋਂ ਜਿਹੜੀ ਹੈ ਵੱਧ ਤੋਂ ਵੱਧ ਰਿਕਵਰੀ ਕਰਕੇ ਜਿਹੜੇ ਵਿਕਟਿਮ ਸੀ ਉਹਨਾਂ ਨੂੰ ਜਿਹੜੀ ਹੈ ਬਚਾਈ ਜਾ ਸਕੇ।